ਹਾਂਜੀ, ਕੀ ਹਾਲ ਚਾਲ ਦੋਸਤੋ? ਤੇ ਅੱਜ ਤਾਂ ਆਪਾਂ ਕਰ ਲਿਆ ਸੀ ਵਲੌਗ ਸਟਾਰਟ ਜੀ। ਵੇਖ ਲਓ, ਤੇ ਇੱਥੇ ਖਾਣ ਲੱਗ ਪਏ ਸਰ ਰੋਟੀ, ਤੇ ਆ ਗਈ ਹੈ ਬਈ ਸਰਪੰਚੀ ਵੀ ਨੇੜੇ, ਤੇ ਚੱਲ ਪਿਆ ਬਈ ਸਰਪੰਚੀ ਦੀਆਂ ਗੱਲਾਂ।
ਆਪਣੇ ਮਥਾੜੂ ਕੋਲ। ਸਰਪੰਚ ਇੱਥੇ ਬਣੂਗਾ।
ਤੇ ਬਾਈ ਆਪਾਂ ਹੈਗੇ ਇੱਥੇ ਪੰਦਰਾਂ ਵੀਹ ਜਣੇ, ਤੇ ਕਹਿੰਦੇ ਇੱਥੋਂ ਹੀ ਆਪਾਂ ਸਰਪੰਚ ਬਣਾ ਦੇਣਾ, ਪਿੰਡ ਜਾਣ ਦੀ ਲੋੜ ਨਹੀਂ। ਤੇ ਅਸੀਂ ਜਿੰਨੇ ਇੱਥੇ ਗਏ ਬਾਈ, ਵੋਟ ਅਸੀਂ ਕਿਸੇ ਨੇ ਪਾਉਣੀ ਨਹੀਂ, ਫਿਰ ਵੀ ਅਸੀਂ ਸਰਪੰਚ ਬਣਾਈ ਜਾਂਦੇ ਇੱਥੇ ਬੈਠੇ ਹੀ। ਤੇ ਵੇਖ ਲਓ ਬਾਈ, ਤੇ ਟਾਈਮ ਹੋ ਗਿਆ ਸੀ ਦੁਪਹਿਰ ਦਾ, ਤੇ ਵੇਖ ਲਓ ਆ ਸੁੱਤੇ ਪਏ, ਇੱਧਰ ਆ ਸੁੱਤੇ ਪਏ, ਬਾਕੀ ਉਹ ਬੈਠੇ, ਤੇ ਬਾਕੀ ਗਏ ਸੀ ਬਾਈ ਆਪਣੇ ਨਹਾਉਣ। ਤੇ ਵੇਖੋ ਬਾਈ ਬਾਹਰ ਬਾਰਿਸ਼ ਕਿੰਨੀ ਹੋਈ ਜਾਂਦੀ ਹੈ। ਤੇ ਜਿਹੜੇ ਬੇਲੀ ਗਏ ਨਹਾਉਣ ਆਏ, ਤੇ ਮੈਨੂੰ ਪਤਾ ਹੁਣ ਕਿਹੜੇ ਨਹਾ ਕੇ ਆਉਣਗੇ, ਮੀਂਹ ਪਈ ਜਾਂਦਾ, ਤੇ ਕਹਿੰਦੇ ਕੱਪੜੇ ਵੀ ਧੋ ਕੇ ਆਵਾਂਗੇ। ਤੇ ਥੋੜਾ ਜਿਹਾ ਮੈਂ ਚੱਲ ਕੇ ਦੇਖਦਾ ਬਾਹਰ, ਤੇ ਬਾਹਰ ਦਾ ਦੇਣਾ ਅਪਡੇਟ। ਬਾਕੀ ਮੈਂ ਫੋਨ ਵੀ ਚਾਰਜ ਲਾਉਣਾ ਤੇ ਫੋਨ ਵੀ ਲਾਵਾਂਗਾ ਚਾਰਜ। ਵੇਖੋ ਬਾਕੀ ਮੀਂਹ ਬਾਈ ਬੜਾ ਪਈ ਜਾਂਦਾ।
नहीं नहीं, जिंदा का खुद की है मथाड़ू उसके पास है।
ਵੇਖੋ ਬਾਈ ਮੀਂਹ,
अच्छा, जिंदा की चलाओगे
ਪੂਰੀ ਗੱਲਬਾਤ ਬਾਈ ਬਣੀ ਪਈ ਹੈ।
कि मेरे वाली? फिर मेरे वाली का क्या करो?
ਇਹ ਬਿਆਵਰੇ 'ਚ ਬਾਈ ਮੀਂਹ ਪਈ ਜਾਂਦਾ। ਬਈ ਚੱਲੇ ਸੀ ਆਪਾਂ ਨੁੱਕ ਕੇ, ਤੇ ਵੇਖੋ ਬਈ ਆਪਾਂ ਕਿਵੇਂ ਚੱਲੇ ਨੁੱਕ ਕੇ। ਦੇਖਦਾ ਹੋਣਾ ਉਹ ਭੈਣ ਨੂੰ ਗੱਟਾ ਉੱਡ ਗਿਆ। ਸ਼ੁਕਰ ਹੈ ਬਾਈ ਮੈਂ ਆ ਗਿਆ, ਫੋਨ ਭਿੱਜ ਗਿਆ ਆਪਣਾ, ਫੋਨ ਭਿੱਜ ਗਿਆ ਬਈ ਸਾਰਾ। ਤਾਂ ਮੀਂਹ ਨੇ ਕਿਤੇ ਜਾਣ ਨਹੀਂ ਦਿੱਤਾ। ਤੇ ਹੋ ਗਿਆ ਬਾਈ ਸ਼ਾਮ ਦਾ ਟਾਈਮ, ਦੱਸਦਾ ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ ਬਾਈ ਸਾਢੇ ਚਾਰ ਦਾ। ਤੇ ਬਾਈ ਇਹ ਵੇਲੀ ਫੇਰ ਆ ਕੇ ਕਟਰ ਕੋਲ, ਤੇ ਫਿਰ ਚੱਲ ਕੇ ਪੁੱਛ ਲੈਂਦੇ ਕੀ ਹੋ ਗਿਆ ਇਹਨਾਂ ਦੇ ਕਟਰ ਨੂੰ। ਤੇ ਕੀ ਹੋ ਗਿਆ ਹੁਣ
ਓਏ, ਆਣੇ ਮੀਂਹ ਆ ਜਾਂਦਾ, ਆਣਾ ਕੀ ਹੈ?
ਬਾਈ? ਆਂਦੇ ਕਟਰ ਕੋਲੋਂ ਨੇ ਤੇ ਮੀਂਹ ਆ ਜਾਂਦਾ, ਫਿਰ ਅੰਦਰ ਭੱਜ ਜਾਂਦੇ ਆ ਬਾਈ। ਤੇ ਉਹ ਵੇਖੋ ਉੱਥੇ ਹੀ ਲੱਗੇ ਪਏ, ਬਸ ਹੈੱਡ ਕਸਿਆ ਕੱਲਾ।
ਬਸ ਰਹਿ ਗਿਆ ਥੋੜਾ, ਹੈੱਡ ਕੱਸਿਆ ਗਿਆ।
ਤੇ ਆ ਵੇਖੋ ਬੈਠੇ, ਤੇ ਆ ਇੱਧਰ ਆ ਲੱਗਿਆ ਪਿਆ ਜਵਾਨ, ਵੇਖ ਲਓ। ਆ ਪਰ ਕੱਲ ਨਵਾਂ ਨਹੀਂ ਪਾਈ ਸੀ ਇਹ,
ਤੇ ਦੋ ਤੋੜਤੇ ਗੱਲ।
ਨਵੀਂ ਪਾਈ ਸੀ ਨਾ ਕੱਲ?
ਕੱਲ ਨਵੀਂ ਪਈ ਫਿਰ ਪੁਰਾਣੀ।
ਤੇ ਇਹ ਤੁਸੀਂ ਆ ਲਾਇਆ ਤਾਂ ਕੋਈ ਗੰਦ ਗੁੰਦ ਵਿੱਚ ਚਮੜਾ ਪਿਆ।
ਜਿਹੜਾ
ਇਹ ਹੁਣ ਹੀ ਕੱਢਾ, ਪਾਣੀ ਪੂਣੀ ਕੱਢਣਾ ਨਾ ਬਾਹਰ।
ਅੱਛਾ ਠੀਕ ਹੈ। ਤੇ ਸਾਈਡ ਤੋਂ ਇੱਥੋਂ ਵੱਜੇਗੀ, ਉਹ ਨਿਕਲ ਜਾਣਾ ਉੱਥੋਂ।
ਉਹ ਪਿਛਲਾ ਚੱਕਣਾ ਪੈਣਾ, ਚੱਕ ਲਿਆ ਪਿਆ।
ਚੱਕਣਾ ਪੈਣਾ ਪਿੱਛੇ ਮੋਰੇ ਹੈ।
ਅੱਛਾ ਠੀਕ ਹੈ।
ਨਹੀਂ, ਇੱਕ ਵਾਰੀ ਕੱਢ ਦਿੰਨੇ ਡੱਬੇ ਡੁੱਬੇ ਦਾ ਪਰ ਰਾਹ ਹੈਗਾ।
ਨਹੀਂ ਡੱਬੇ ਲੋੜ ਹੀ ਨਹੀਂ, ਇੱਥੋਂ ਮਾਰ ਦਿਓ ਤੇ ਨਿਕਲ ਜਾਏਗਾ। ਤੇ ਵੇਖ ਲਓ ਬਾਈ, ਮੇਰਾ ਡੈਡੀ ਲੱਗੇ ਪਏ।
ਮੁੜ ਮੁੜ ਕੇ ਬਾਈ ਆਪਾਂ ਉੱਥੇ ਆ ਜਾਂਦੇ ਆ। ਇੱਧਰ ਦੱਸੀ ਜਾਂਦੇ ਪਤਾ ਨਹੀਂ ਕੀ ਗੱਲਬਾਤ ਡੈਡੀ ਉਹਨਾਂ ਨੂੰ। ਤੇ ਅੱਜ ਤਾਂ ਬਾਈ ਵਲੌਗ ਐਵੇਂ ਹੀ ਚੱਲੀ ਜਾਂਦਾ, ਸਟਾਰਟ ਕਰੀ ਜਾਂਦੇ ਆ, ਮੀਂਹ ਆਈ ਜਾਂਦਾ, ਫਿਰ ਅੰਦਰ ਭੱਜੀ ਜਾਂਦੇ ਆ। ਤੇ ਕੰਮ ਤਾਂ ਬਾਈ ਹੁਣ ਰੁਕ ਗਿਆ, ਹੁਣ ਕਾਫੀ ਦਿਨ ਕੰਮ ਤਾਂ ਚੱਲਣਾ ਨਹੀਂ ਇੱਥੇ। ਤੇ ਵੇਖਦੇ ਆ ਬਾਈ, ਸ਼ਾਇਦ ਆਪਾਂ ਚੱਲ ਜਾਈਏ ਗੁਜਰਾਤ ਨੂੰ, ਜਿੱਥੇ ਪਿਛਲੀ ਵਾਰ ਗਏ ਸੀ। ਤੇ ਬਾਕੀ ਵੇਖ ਲਓ ਬਾਈ। ਤੇ ਚਲੋ ਠੀਕ ਹੈ, ਥੋੜਾ ਅੱਗੇ ਦਿੰਦੇ ਹਾਂ ਅਪਡੇਟ, ਮੈਂ ਕਰ ਦੇਣਾ ਪੁਰਾਣਾ ਵਲੌਗ ਆਪਣਾ ਐਡਿਟ। ਤੇ ਚਲੋ ਠੀਕ ਹੈ, ਬਾਏ ਬਾਏ। ਤੇ ਮੈਂ ਆਏ ਥੋੜਾ ਜਿਹਾ ਉਹ ਪੁਲ ਤੇ ਕੱਟ ਦੇਖਣ ਗਿਆ ਸੀ, ਤੇ ਥੋੜਾ ਬਾਹਰ ਆਇਆ ਸੀ, ਤੇ ਆ ਕੇ ਮੈਂ ਜਦੋਂ ਪਿੱਛੇ ਮੁੜਿਆ ਤੇ ਵੇਖਿਆ ਬਾਈ ਕਿ ਬਾਈ ਬੰਦੇ ਫਿਰ ਲੱਗੇ ਪਏ ਕੰਮ ਤੇ। ਤੇ ਆਹ ਬਾਈ ਲੱਗਾ ਵਾ ਸ਼ਕਵਿੰਦਰ, ਤੈਨੂੰ ਚੱਲ ਕੇ ਪੁੱਛਦੇ ਹੁਣ ਵੀ ਕੀ ਕਰੀ ਜਾਂਦਾ। ਤੇ ਉਹ ਬਾਈ ਆਪਣੇ ਮਥਾੜੂ ਵਾਲੇ ਬੇਲੀ ਔਗਰ ਤੇ ਲੱਗੇ ਪਿਆ ਬਾਈ। ਇਹ ਹੁਣ ਔਗਰ ਤੇ ਗਈ ਨਾ ਭੈਣ ਦੀ ਸੀ, ਕਟਰ ਤੇ ਲੱਗੇ ਪਏ ਆ। ਕਹਿਣਾ ਸੀ ਔਗਰ ਦਾ ਕੰਮ ਕਰਾ ਲਿਆ ਤੇ ਹੁਣ ਕਟਰ ਤੇ ਆ। ਤੇ ਬਿੰਦਰ ਹੌਲੇ ਹੌਲੇ ਸੁਣੀ ਜਾਂਦਾ ਗੱਲਾਂ ਬਤਾ। ਇੱਧਰ ਸ਼ਕਵਿੰਦਰ ਲੱਗਿਆ। ਸ਼ਕਵਿੰਦਰ, ਕੀ ਕਰੀ ਜਾਂਦੇ ਹੁਣ ਆਪਾਂ?
ਪਟਾ ਦੇ ਪਟਾ।
ਕੀ ਕਰੂਗਾ?
ਪਟਾ।
ਪਟਾ ਕਿੱਥੇ ਹੁੰਦਾ ਉਹ?
ਹਾਂ ਵੇ।
ਬਸ ਠੀਕ ਹੈ। ਵੇ ਫੀਡਰ ਤੋਂ ਉੱਤੇ ਜਿਹੜਾ ਹੁੰਦਾ ਨਾ, ਹੁੰਦਾ ਹੀ ਆ ਨਾ। ਠੀਕ ਹੈ। ਇਹ ਉਹ ਤਾਂ ਆਪਣੇ ਪੱਥਰ ਵੱਜ ਵੱਜ ਕੇ ਟੁੱਟ ਗਈ ਚੀਜ਼, ਕੱਸ ਗਈ ਆ। ਵੇਖੋ ਆ ਬਈ ਪਟੇ ਦਾ ਕੀ ਹਾਲ ਹੋਇਆ ਪਿਆ। ਤੇ ਆ ਹੁਣ ਪਟਾ ਪਾਉਣਾ ਨਵਾਂ, ਉਹ ਲੱਗਿਆ ਪਿਆ ਬਾਈ। ਰੱਖਾਂ ਪਕੜ ਕੇ ਕੀ ਕਰ ਦੇਂਗਾ? ਚੱਲ ਮੈਂ ਰੱਖਦਾ ਹੁਣ ਦੋ ਕੁ ਮਿੰਟ ਬਾਈ, ਅੱਗੇ ਕਰਦੇ ਆ। ਤੇ ਬਾਕੀ ਸਾਰੀਆਂ ਮਸ਼ੀਨਾਂ ਰੈਡੀ ਐ, ਤੇ ਇੱਕ ਵਾਰੀ ਆ ਕਰ ਲਈ, ਹੁਣ ਫਿਰ ਕਰਦੇ ਅੱਗੇ। ਹਾਂਜੀ ਮਿੱਤਰੋ, ਤੇ ਆਪਣਾ ਖੁੱਲਿਆ ਪਿਆ ਸੀ ਝੂਲਾ, ਤੇ ਰੈਡੀ ਵੀ ਲੈਣ ਗਏ ਆ, ਇਹਦਾ ਸੈੱਟ ਕਰਾਉਣ ਗਿਆ ਵੀ ਉਹ ਵੈਲਡਿੰਗ ਕਰਾਉਣਾ, ਵੈਲਡਿੰਗ ਕਰਾਉਣ ਗਏ ਆ। ਤੇ ਬਾਕੀ ਸਾਰਿਆਂ ਦੇ ਝੂਲੇ ਸੈੱਟ ਐ, ਇੱਧਰ ਵਾਲਿਆਂ ਦੇ ਵੀ ਤੇ ਇੱਧਰ ਵਾਲਿਆਂ ਦੇ ਵੀ। ਬਾਕੀ ਆ ਵਿਚਾਰੇ ਸਵੇਰ ਤੋਂ ਸ਼ਾਮ ਹੋ ਗਈ, ਕੀ ਲੱਗਿਆ ਪਿਆ। ਬਾਕੀ ਹੁਣ ਸਵੇਰ ਤੋਂ ਸ਼ਾਮ ਹੋ ਗਿਆ, ਵੇਖੋ ਵਿਚਾਰੇ ਹਜੇ ਵੀ ਔਗਰ ਤੇ ਲੱਗੇ ਪਏ ਆ। ਤੇ ਇਹ ਮਥਾੜੂ ਛਿਆਲੀ ਸੌ ਕਹਿੰਦੇ ਆ ਬਾਈ ਇਹਨੂੰ, ਇਹ ਤਾਂ ਆਪਣੀ ਹਿੰਦ ਆ, ਉਹ ਜਿਹੜੀ ਰਹੀ ਛਿਆਲੀ ਮਥਾੜੂ ਛਿਆਲੀ ਸੌ ਕਹਿੰਦੇ ਆ ਉਹਦੇ ਆ ਬੰਦੇ ਬਾਈ ਲੱਗੇ ਪਏ। ਤੇ ਬਾਈ ਮੈਂ ਇਹੀ ਕਹਿਣਾ ਸੀ ਕਿ ਵਲੌਗ ਬੜਾ ਵੱਡਾ ਹੋ ਗਿਆ, ਤੇ ਚਲੋ ਅੱਜ ਦਾ ਵਲੌਗ ਇੱਥੇ ਹੀ ਰੱਖਦੇ ਹਾਂ। I hope enjoy ਕੀਤਾ ਤੁਸੀਂ ਵਲੌਗ ਵਿੱਚ, ਤੇ ਮਿਲਦੇ ਹਾਂ ਅਗਲੇ ਵਲੌਗ ਵਿੱਚ। ਤੇ thank you, good bye.